ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਇਦਾਂ ਦੇ ਦਰਿੰਦੇ ਪੈਦਾ ਹੋ ਗਏ ਨੇ, ਜਿਨ੍ਹਾਂ ਦੀਆਂ ਸ਼ਕਲਾਂ ਤਾਂ ਇਨਸਾਨਾਂ ਵਰਗੀਆਂ ਨੇ, ਪਰ ਕੰਮ ਸ਼ੈਤਾਨਾਂ ਵਰਗੇ ਨੇ। ਕਈ ਤਰ੍ਹਾਂ ਦੀਆਂ ਘਟਨਾਵਾਂ ਨੂੰ ਇਦਾਂ ਦੇ ਸ਼ੈਤਾਨ ਅੰਜਾਮ ਦੇ ਰਹੇ ਨੇ, ਜੋ ਕਿ ਆਪਣੀ ਹਵਸ ਨੂੰ ਪੂਰੀ ਕਰਨ ਵਾਸਤੇ ਛੋਟੀ ਬੱਚੀਆਂ ਤੇ ਨਾਲ ਕਈ ਐਦਾਂ ਦੀ ਲੜਕੀਆਂ ਦਾ ਰੇਪ ਕਰ ਰਹੇ ਨੇ, ਜਿਨ੍ਹਾਂ ਤੋਂ ਬਾਅਦ ਪੂਰਾ ਦੇਸ਼ ਸ਼ਰਮਸਾਰ ਹੋ ਰਿਹਾ ਹੈ। ਕਿ zirkpur ਦੀ ਇੱਕ ਰਹਿਣ ਵਾਲੀ 17 ਸਾਲਾ ਕੁੜੀ, ਜੋ ਕਿ ਇੱਕ ਸਕੂਲ ਦੇ ਵਿੱਚ ਪੜ੍ਹਦੀ ਸੀ, ਦੱਸਿਆ ਜਾ ਰਿਹਾ ਕਿ ਉਸ ਸਕੂਲ ਦੇ ਵਿੱਚ ਇੱਕ ਬੱਸ ਡਰਾਈਵਰ ਨੇ ਉਸ ਕੁੜੀ ਦੀਆਂ ਫੋਟੋਆਂ ਉਤਾਰੀਆਂ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਫੋਟੋਆਂ ਨੂੰ ਵਾਇਰਲ ਕੁੜੀ ਨੂੰ ਧਮਕੀ ਦਿੰਦਾ ਸੀ। ਉਸ ਤੋਂ ਦੱਸਿਆ ਜਾ ਰਿਹਾ ਕਿ ਉਸ ਦੇ ਨਾਲ ਉਸ ਬੱਸ ਦੇ ਡਰਾਈਵਰ ਨੇ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ, ਫਿਜ਼ੀਕਲ ਕਰ ਦਿੱਤਾ, ਜਿਸ ਤੋਂ ਬਾਅਦ ਜਦੋਂ ਬਾਰ-ਬਾਰ ਇਹ ਘਟਨਾ ਵਾਪਰੀ ਤਾਂ ਦੱਸਿਆ ਜਾ ਰਿਹਾ ਕਿ ਉਸ ਕੁੜੀ ਨੇ ਇਸ ਦੀ ਸੂਚਨਾ zirkpur police ਨੂੰ ਦਿੱਤੀ ਹੈ। ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਇਦਾਂ ਦੇ ਦਰਿੰਦੇ ਪੈਦਾ ਹੋ ਗਏ ਨੇ, ਜਿਨ੍ਹਾਂ ਦੀਆਂ ਸ਼ਕਲਾਂ ਤਾਂ ਇਨਸਾਨਾਂ ਵਰਗੀਆਂ ਨੇ, ਪਰ ਕੰਮ ਸ਼ੈਤਾਨਾਂ ਵਰਗੇ ਨੇ। ਕਈ ਤਰ੍ਹਾਂ ਦੀਆਂ ਘਟਨਾਵਾਂ ਨੂੰ ਇਦਾਂ ਦੇ ਸ਼ੈਤਾਨ ਅੰਜਾਮ ਦੇ ਰਹੇ ਨੇ, ਜੋ ਕਿ ਆਪਣੀ ਹਵਸ ਨੂੰ ਪੂਰੀ ਕਰਨ ਵਾਸਤੇ ਛੋਟੀ ਬੱਚੀਆਂ ਤੇ ਨਾਲ ਕਈ ਐਦਾਂ ਦੀ ਲੜਕੀਆਂ ਦਾ ਰੇਪ ਕਰ ਰਹੇ ਨੇ, ਜਿਨ੍ਹਾਂ ਤੋਂ ਬਾਅਦ ਪੂਰਾ ਦੇਸ਼ ਸ਼ਰਮਸਾਰ ਹੋ ਰਿਹਾ ਹੈ। ਭਾਵੇਂ ਗੱਲ ਕਲਕੱਤੇ ਦੀ ਘਟਨਾ ਦੀ ਕਰੀਏ ਜਾਂ ਫਿਰ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਹੁਣ ਤੱਕ ਕਈ ਐਦਾਂ ਦੀ ਘਟਨਾਵਾਂ ਵਾਪਰ ਗਈਆਂ ਨੇ, ਜਿਸ ਤੋਂ ਬਾਅਦ ਪੰਜਾਬ ਪੂਰਾ ਸ਼ਰਮਸਾਰ ਹੋਇਆ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ zirkpur ਤੋਂ, ਜਿੱਥੇ ਕਿ zirkpur ਦੀ ਇੱਕ ਰਹਿਣ ਵਾਲੀ 17 ਸਾਲਾ ਕੁੜੀ, ਜੋ ਕਿ ਸਕੂਲ ਦੇ ਵਿੱਚ ਪੜ੍ਹਦੀ ਸੀ, ਦੱਸਿਆ ਜਾ ਰਿਹਾ ਕਿ ਉਸੇ ਸਕੂਲ ਦੇ ਵਿੱਚ ਇੱਕ ਬੱਸ ਡਰਾਈਵਰ ਨੇ ਉਸ ਕੁੜੀ ਦੀਆਂ ਫੋਟੋਆਂ ਉਤਾਰੀਆਂ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਫੋਟੋਆਂ ਨੂੰ ਵਾਇਰਲ ਕਰਨ ਦਾ ਉਸ ਕੁੜੀ ਨੂੰ ਧਮਕੀ ਦਿੰਦਾ ਸੀ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਸ ਦੇ ਨਾਲ ਉਸ ਬੱਸ ਦੇ ਡਰਾਈਵਰ ਨੇ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ, ਫਿਜ਼ੀਕਲ ਹੋਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਦੋਂ ਬਾਰ-ਬਾਰ ਇਹ ਘਟਨਾ ਵਾਪਰੀ ਤਾਂ ਦੱਸਿਆ ਜਾ ਰਿਹਾ ਕਿ ਉਸ ਕੁੜੀ ਨੇ ਇਸ ਦੀ ਸੂਚਨਾ zirkpur police ਨੂੰ ਦਿੱਤੀ ਹੈ। ਪੁਲਿਸ ਨੇ ਵੀ ਮਾਮਲਾ ਦਰਜ ਕਰਕੇ ਦੱਸਿਆ ਜਾ ਰਿਹਾ ਕਿ ਉਸ ਦਰਿੰਦੇ ਨੂੰ, ਉਸ ਹਵਸ ਦੇ ਸ਼ਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਕਈ ਧਾਰਾਵਾਂ ਦੇ ਤਹਿਤ ਉਸ ਦੇ ਉੱਤੇ ਮਾਮਲਾ ਦਰਜ ਕੀਤਾ ਹੈ। ਪਰ ਸਮਾਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਦੀਆਂ ਘਟਨਾਵਾਂ ਅੱਜ ਕੱਲ੍ਹ ਵਾਪਰ ਰਹੀਆਂ ਨੇ। ਬੱਚੇ ਸਾਡੇ ਸੇਫ ਨਹੀਂ, ਅੱਜ ਕੱਲ੍ਹ ਔਰਤਾਂ ਸੇਫ ਨਹੀਂ। ਕਿਸੇ ਵੀ ਜਗ੍ਹਾ ਚਲੇ ਜਾਓ ਤਾਂ ਇਸ ਤਰੀਕੇ ਦੇ ਸ਼ੈਤਾਨ, ਇਸ ਤਰੀਕੇ ਦਰਿੰਦੇ ਤੁਹਾਨੂੰ ਹਰ ਤਰ੍ਹਾਂ ਦੇ ਸਮਾਜ ਦੇ ਅੰਦਰ ਮਿਲ ਜਾਣਗੇ, ਤੇ ਭਾਵੇਂ ਕੋਈ ਸਟੇਟ ਹੋਵੇ, ਭਾਵੇਂ ਕੋਈ ਪੰਜਾਬ ਦਾ ਏਰੀਆ ਹੋਵੇ। ਤਾਂ ਇਸੇ ਨੂੰ ਲੈ ਕੇ ਇਹ ਘਟਨਾ ਜਿਹੜੀ ਵਾਪਰੀ ਹੈ, ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਸਰ, ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਇੱਕ ਨਾਬਾਲਿਗ ਬੱਚੀ ਦੇ ਨਾਲ ਰੇਪ ਦਾ। ਇਹ ਪੂਰਾ ਮਾਮਲਾ ਕੀ ਸੀ ਤੇ ਇਨਵੈਸਟੀਗੇਸ਼ਨ ਚ ਕਰਕੇ ਕਿੰਨੇ ਅਕਿਊਜ਼ਡ ਇਹਦੇ ਵਿੱਚ ਕਾਬੂ ਕੀਤੇ?
21st of August ਨੂੰ ਸਾਡੀ ਇੱਕ ਲੇਡੀ ਆਫੀਸਰ ਹੈਗੀ ਹੈ ASA Nirmal Kaur, ਉਹਨੇ ਇੱਕ ਲੜਕੀ ਜਿਹਦੀ ਉਮਰ ਹੈਗੀ 17 ਇਅਰਸ, ਉਹਦੀ ਇੱਕ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਸ਼ੀ ਅਲੈਜਡ ਕਿ ਵੀ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ ਕਿ he is a bus driver, ਜਿਹੜੇ ਸਕੂਲ 'ਚ ਉਹ ਪੜ੍ਹਦੀ ਹੈਗੀ ਹੈ, ਉਹ ਉਸੇ ਸਕੂਲ ਦਾ ਬੱਸ ਡਰਾਈਵਰ ਹੈਗਾ, not the bus driver of the bus ਜਿਹਦੇ ਵਿੱਚ ਉਹ ਸਕੂਲ 'ਚ ਟਰੈਵਲ ਕਰਦੀ ਹੈ। ਬਟ ਉਹ ਜਿਹੜਾ ਬੰਦਾ ਹੈਗਾ, for the past few months ਉਹ ਬੰਦਾ ਉਹਨੂੰ ਕਨਸੀਕੁਐਂਟਲੀ ਥ੍ਰੈਟਨ ਕਰਕੇ ਤੇ ਉਹਦੀਆਂ ਨਿਊਡ ਪਿਕਚਰਸ ਨੂੰ ਵਾਇਰਲ ਕਰਨ ਦਾ ਥ੍ਰੈਟਨਿੰਗ ਉਹ ਦੇ ਕੇ ਉਹਨੂੰ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ ਬਣਾ ਰਿਹਾ ਹੈਗਾ। ਇਨਫੋਰਮੇਸ਼ਨ ਰਿਸੀਵ ਕਰਦੇ ਸਾਰ ਅਸੀਂ FIR number 366 2024, police station Zirakpur, under section 376, 506 ਤੇ 6 ਪੌਕਸੋ ਐਕਟ ਰਜਿਸਟਰ ਕੀਤੀ ਹੈ। ਕਨਸੀਕੁਐਂਟਲੀ ਅਸੀਂ ਜੋ ਅਕਿਊਜ਼ਡ ਹੈਗਾ ਹੈ, ਮੁਹੰਮਦ ਰਜ਼ਾਕ, ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਉਹਦਾ 2 ਦਿਨਾਂ ਦਾ ਪੁਲਿਸ ਰਿਮਾਂਡ ਆਬਟੇਨ ਕੀਤਾ ਹੈਗਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਹੋਰ ਵੀ ਕੋਈ ਬੱਚੇ ਨਾਲ ਕੋਈ ਗਲਤ ਕੰਮ ਜਾਂ ਕਿਸ ਤਰ੍ਹਾਂ ਦੀ ਕੋਈ ਬਲੈਕਮੇਲਿੰਗ ਤਾਂ ਨਹੀਂ ਕੀਤੀ?
We have written a letter to the school authorities ਜੋ ਟੂ ਅਸਰਟਨ ਕਿ ਵੀ ਇਹ ਜੋ ਅਕਿਊਜ਼ਡ ਹੈਗਾ, ਜੋ ਤੁਹਾਡੇ ਸਕੂਲ 'ਚ as a bus driver work ਕਰਦਾ ਸੀਗਾ, ਉਹਨੂੰ ਪੁਲਿਸ ਨੇ ਐਪਰੀਹੈਂਡ ਅਰੈਸਟ ਕੀਤਾ ਇਨ ਦਿਸ FIR। ਅਗਰ ਉਹਦੇ ਖਿਲਾਫ ਕੋਈ ਹੋਰ ਵੀ ਕੰਪਲੇਂਟ ਹੈਗੀ ਹੈ ਤੇ they should bring it to our knowledge, and ਜੋ ਵੀ ਕੋਈ ਕੰਸਰਨ ਪੁਲਿਸ ਅਥਾਰਟੀਜ਼ ਹੋਊਗੀ, be it be us or any other, ਤਾਂ we'll not shy away from registering an FIR against him.
Sir, ਕੋਈ ਹੋਰ ਵੀ ਇਹਨਾਂ ਦੇ ਪਰਿਵਾਰ ਨੂੰ ਮਾਰਨ ਦੀ ਵੀ ਧਮਕੀਆਂ ਵਗੈਰਾ ਦਿੰਦਾ ਸੀ, ਇਸ ਨੂੰ ਲੈ ਕੇ ਵੀ ਇਨਵੈਸਟੀਗੇਸ਼ਨ 'ਚ ਕੁਝ ਖੁਲਾਸਾ ਹੋਇਆ?
ਜੋ ਵਿਕਟਮ ਹੈਗੀ ਹੈ, ਉਹਨੇ ਆਪਣੀ ਇਨੀਸ਼ੀਅਲ ਕੰਪਲੇਂਟ ਦੇ ਵਿੱਚ ਹੀ ਇਹ ਚੀਜ਼ ਰਿਕਾਰਡ ਕਰਾਈ ਹੈਗੀ ਹੈ ਕਿ ਉਹਨੂੰ ਤੇ ਉਹਦੇ ਕੁਝ ਪਰਿਵਾਰਕ ਮੈਂਬਰਸ ਨੂੰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ he used to make these ਜੋ ਫਿਜ਼ੀਕਲ ਰਿਲੇਸ਼ਨ ਸੀਗੇ।
ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਸੁਣਿਆ ਕਿ ਕਿਵੇਂ ਇਹ ਬੱਸ ਡਰਾਈਵਰ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੰਦਾ ਸੀ, ਕਿਵੇਂ ਉਸ ਕੁੜੀ ਨੂੰ ਬਾਰ-ਬਾਰ ਡਰਾਉਣਾ, ਧਮਕਾਉਣਾ। ਦੱਸਿਆ ਜਾ ਰਿਹਾ ਇੱਥੋਂ ਤੱਕ ਕਿ ਉਸਦੇ ਪਰਿਵਾਰ ਨੂੰ ਵੀ ਇਹ ਜਿਹੜਾ ਬੱਸ ਡਰਾਈਵਰ ਹੈ ਬਾਰ-ਬਾਰ ਧਮਕੀਆਂ ਦੇ ਰਿਹਾ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਤੇ ਨਾਲ ਉਸ 17 ਸਾਲਾ ਕੁੜੀ ਨੇ ਆਖਰ ਨੂੰ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਹੈ। ਦੱਸ ਦਿੰਦੇ ਕਿ ਇਦਾਂ ਦੇ ਹੋਰ ਮਾਮਲੇ ਬਹੁਤ ਹੋਣਗੇ ਸਮਾਜ ਦੇ ਵਿੱਚ, ਸਟੇਟਾਂ ਦੇ ਵਿੱਚ। ਕਈ ਜਗ੍ਹਾ ਕੁੜੀਆਂ ਖੁੱਲ੍ਹ ਕੇ ਬੋਲ ਦਿੰਦੀਆਂ ਨੇ, ਪੁਲਿਸ ਕੋਲ ਘਟਨਾ ਦੱਸ ਦਿੰਦੀਆਂ ਨੇ, ਆਪਣੇ ਪਰਿਵਾਰ ਦੇ ਨਾਲ ਸਾਂਝੀਆਂ ਕਰ ਲੈਂਦੇ ਨੇ, ਪਰ ਕਈ ਬੱਚੇ, ਕਈ ਔਰਤਾਂ ਐਦਾਂ ਦੀ ਘਟਨਾ ਨੂੰ ਆਪਣੇ ਅੰਦਰ ਹੀ ਸਮਾ ਕੇ ਬੈਠ ਜਾਂਦੀਆਂ ਨੇ। ਉਸ ਤੋਂ ਬਾਅਦ ਉਹ ਕਿਸੇ ਨਾ ਕਿਸੇ ਐਦਾਂ ਦੇ ਹਵਸ ਦੇ ਸ਼ਿਕਾਰੀ ਦਾ ਸ਼ਿਕਾਰ ਹੁੰਦੀਆਂ ਰਹਿੰਦੀਆਂ ਨੇ। ਤਾਂ ਇਸ ਖਬਰ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ, ਜਿਹਨੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਉਹਨਾਂ ਧੀਆਂ ਭੈਣਾਂ ਤੱਕ ਇਹ ਖਬਰ ਪਹੁੰਚ ਸਕੇ ਜਿਹੜੀਆਂ ਇਸ ਘਟਨਾ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਨਹੀਂ ਦੱਸ ਸਕਦੇ ਸਾਡੇ ਨਾਲ ਜੋ ਵਾਪਰ ਰਿਹਾ ਹੈ, ਤਾਂ ਉਸ ਦੀ ਜ਼ਰੂਰ ਸੂਚਨਾ ਪੁਲਿਸ ਨੂੰ ਦਿਆ ਕਰੋ, ਆਪਣੇ ਪਰਿਵਾਰ ਦੇ ਨਾਲ ਸਾਂਝੀ ਕਰੋ, ਕਿਉਂਕਿ ਜੇ ਤੁਸੀਂ ਇਦਾਂ ਦੀ ਘਟਨਾ ਨੂੰ ਸਾਂਝੀ ਕਰੋਗੇ ਤਾਂ ਕਿਤੇ ਨਾ ਕਿਤੇ ਇਦਾਂ ਦੇ ਦਰਿੰਦੇ ਜਿਹੜੇ ਸਾਡੇ ਸਮਾਜ ਨੂੰ ਗੰਧਲਾ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਸਕੇ, ਤਾਂ ਇਦਾਂ ਦੀ ਘਟਨਾ ਹੋਰ ਨਾ ਵਾਪਰੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।